ਸਤਨਾਮ ਵਾਹਿਗੁਰੂ ਸਾਹਿਬ ਜੀ। ਕੱਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਕੱਤਕ ਕਰਮ ਕਮਾਵਣੇ ਦੋਸ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ, ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ। ਵਿੱਚ ਨ ਕੋਈ ਕਰ ਸਕੈ ਕਿਸ ਥੈ ਰੋਵੈ ਰੋਜ, ਕੀਤਾ ਕੁਛ ਨ ਹੋਵਈ ਲਿਖਿਆ ਧੁਰ ਸੰਜੋਗ। ਵਡਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਵਿਯੋਗ। ਨਾਨਕ ਕੋ ਪ੍ਰਭ ਰਾਖ ਲਹਿ ਮੇਰੇ ਸਾਹਿਬ ਬੰਦੀ ਮੋਚ। ਕੱਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਚ। ਕੱਤਕ ਹੋਵੇ ਸਾਧ ਸੰਗ ਬਿਨਸਹਿ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਕੱਤਕ ਦਾ ਮਹੀਨਾ ਪ੍ਰਕਾਸ਼ਮਾਨ ਹੋਇਆ ਹੈ। ਸਤਿਗੁਰੂ ਮਿਹਰਾਂ ਦੇ ਦਾਤੇ ਸਾਰੀਆਂ ਗੁਰੂ ਸੰਗਤਾਂ ਦਾ ਸੁੱਖ ਸੁੱਖਾਂ ਦਾ ਬਤੀਤ ਕਰਨ, ਨਾਮ ਦੀ ਦਾਤ ਸੇਵਾ ਸਿਮਰਨ ਬਖਸ਼ਿਸ਼ ਕਰਨ। ਹਰ ਮਹੀਨੇ ਮੌਸਮ ਬਦਲਦਾ ਹੈ। ਸੰਗਰਾਂਦ ਸਮੇਂ ਦੀ ਕ੍ਰਾਂਤੀ, ਸੰਗਰਾਂਦ ਹਰ ਮਹੀਨੇ ਮੌਸਮ ਬਦਲਣ ਦੇ ਨਾਲ ਸਾਡੇ ਸਰੀਰਕ ਕਲਯੁਗ ਜੀਵੀ ਇਨਸਾਨਾਂ ਦੇ ਉੱਤੇ ਮੌਸਮ ਦਾ ਪ੍ਰਭਾਵ ਪੈਂਦਾ ਹੈ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਹਰ ਇੱਕ ਮਹੀਨੇ ਦੇ ਮੌਸਮ ਦੇ ਅਨੁਸਾਰ ਸਾਨੂੰ ਜੀਵਨ ਦਾ ਢੰਗ ਦੱਸਿਆ ਹੈ। ਉਦਾਹਰਨ ਦੇ ਦੇ ਕੇ ਕਿ ਕਿਸ ਮੌਸਮ ਦੇ ਵਿੱਚ ਕਿਸ ਤਰ੍ਹਾਂ ਦਾ ਮੌਸਮ ਹੈ, ਕਿਸ ਮਹੀਨੇ ਦਾ, ਤੇ ਸਾਡੇ ਸਰੀਰ ਤੇ ਕੀ ਅਸਰ ਕਰਦਾ ਹੈ ਤੇ ਅਸੀਂ ਉਹਨੂੰ ਆਪਣੇ ਸਰੀਰ ਤੇ ਹੰਢਾਉਣ ਵਾਸਤੇ ਕੀ ਕਰਨਾ ਹੈ। ਸਤਿਗੁਰੂ ਪੰਚਮ ਪਿਤਾ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਾਝ ਰਾਗ ਦੇ ਅੰਦਰ ਬਾਰਾਂ ਮਹੀਨਿਆਂ ਦੀ ਬਾਣੀ ਅੰਕਿਤ ਕੀਤੀ ਹੈ। ਅੱਜ ਦਾ ਮਹੀਨਾ ਕੱਤੇ ਦਾ ਮਹੀਨਾ ਹੈ। ਸਤਿਗੁਰੂ ਕੱਤਕ ਲਿਖਦੇ ਨੇ, ਕੱਤਕ ਕਰਮ ਕਮਾਵਣੇ।
ਕੱਤਕ ਦੇ ਮਹੀਨੇ ਦੇ ਵਿੱਚ ਕੀਤੇ ਹੋਏ ਪਿੱਛੇ ਜੋ ਮਹੀਨੇ ਨਿਕਲ ਗਏ ਹਨ, ਉਹਨਾਂ ਦਾ ਜੋ ਫਲ ਮਿਲਦਾ ਹੈ ਨਾ, ਉਹਨਾਂ ਦੇ ਸੁੱਖ ਦੁੱਖ ਜਿਹੜੇ ਸਾਡੇ ਅੱਗੇ ਆ ਕੇ ਖੜ੍ਹ ਜਾਂਦੇ ਹਨ। ਸਤਿਗੁਰੂ ਕਹਿੰਦੇ ਨੇ ਫਿਰ ਕਿਸੇ ਨੂੰ ਹੋਰ ਕਿਸੇ ਨੂੰ ਦੋਸ਼ ਨਾ ਦੇ। ਜੇ ਕੱਤਕ ਦੇ ਮਹੀਨੇ ਦੇ ਵਿੱਚ ਤੇਰੇ ਅੱਗੇ ਦੁੱਖ ਸੁੱਖ ਆ ਕੇ ਖੜ੍ਹ ਗਏ ਹਨ ਤੇ ਦੂਸਰੇ ਨੂੰ ਦੋਸ਼ ਦੇਣ ਦੀ ਲੋੜ ਨਹੀਂ। ਜੇ ਚੰਗੇ ਕਰਮ ਕਰੇਗਾ ਤੇ ਚੰਗਾ ਫਲ ਮਿਲੇਗਾ, ਇਹ ਮਾੜੇ ਕਰੇਗਾ ਤੇ ਮਾੜਾ ਮਿਲੇਗਾ। ਦੂਸਰੇ ਨੂੰ ਦੋਸ਼ ਨਾ ਦੇ, ਦੂਸਰੇ ਨੂੰ ਕਹਿ ਨਾ ਕਿ ਤੂੰ ਮੇਰੇ ਨਾਲ ਮਾੜਾ ਕੀਤਾ। ਤੇਰੇ ਕਰਮਾਂ ਦਾ ਫਲ ਤੈਨੂੰ ਮਿਲਿਆ ਹੈ, ਭਾਵੇਂ ਕਿਸੇ ਦੇ ਜ਼ਰੀਏ ਮਿਲਿਆ ਹੈ। ਕੱਤਕ ਕਰਮ ਕਮਾਵਣੇ ਦੋਸ ਨ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਜੇ ਪਰਮਾਤਮਾ ਨੂੰ ਭੁੱਲ ਗਏ ਹਾਂ, ਜੇ ਪਰਮਾਤਮਾ ਵਾਲੇ ਪਾਸੋਂ ਮੂੰਹ ਫੇਰੀ ਬੈਠੇ ਹਾਂ, ਤੇ ਫਿਰ ਸਾਰੇ ਦੁੱਖ ਕਲੇਸ਼ ਇਨਸਾਨ ਤੇ ਹਾਵੀ ਹੋ ਜਾਂਦੇ ਹਨ। ਇਨਸਾਨ ਨੂੰ ਚਾਰ ਚੁਫੇਰੋਂ ਘੇਰ ਲੈਂਦੇ ਨੇ ਦੁੱਖ ਤੇ ਕਲੇਸ਼, ਜੇ ਪਰਮਾਤਮਾ ਨੂੰ ਭੁੱਲ ਗਏ ਹਾਂ। ਸਤਿਗੁਰ ਕਹਿੰਦੇ ਹਨ, ਕੱਤਕ ਦੇ ਮਹੀਨੇ ਦੇ ਸੋਹਣੀ ਰੁੱਤ ਆ ਗਈ ਹੈ, ਮਿੱਠੀ ਰੁੱਤ ਆ ਗਈ ਹੈ, ਠੰਡੀ ਰੁੱਤ ਆ ਗਈ ਹੈ ਤੇ ਇਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦਾ ਜੁੜਨ ਦਾ ਸਮਾਂ ਹੈ। ਜੇ ਆਪਾਂ ਇਸ ਮਹੀਨੇ ਦੇ ਵਿੱਚ ਵੀ ਨਾ ਜੁੜੇ, ਜੇ ਚੰਗੇ ਕਰਮ ਨਾ ਕੀਤੇ ਤੇ ਕਰਮਾਂ ਦਾ ਜਦੋਂ ਫਲ ਮਿਲਿਆ ਫਿਰ ਦੂਸਰੇ ਨੂੰ ਦੋਸ਼ ਨਾ ਦੇਈਂ। ਕੱਤਕ ਕਰਮ ਕਮਾਵਣੇ ਦੋਸ ਨ ਕਾਹੂੰ ਜੋਗ, ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਪਰਮਾਤਮਾ ਤੋਂ ਭੁੱਲਣ ਦੇ ਨਾਲ ਸਾਰੇ ਦੁੱਖ ਕਲੇਸ਼ ਆ ਕੇ ਘੇਰਾ ਪਾ ਲੈਣਗੇ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਜਿਹੜੇ RAM ਤੋਂ, ਪਰਮਾਤਮਾ ਤੋਂ ਬੇਮੁਖ ਹੋ ਗਏ ਹਨ, ਜਿਹੜੇ ਪਰਮਾਤਮਾ ਨੂੰ ਭੁੱਲ ਗਏ ਹਨ, ਉਹਨਾਂ ਨੂੰ ਫਿਰ ਵਿਛੋੜਾ ਐਸਾ ਪੈ ਜਾਣਾ ਹੈ। ਸਤਿਗੁਰੂ ਕਹਿੰਦੇ ਨੇ ਜਨਮਾਂ ਜਨਮਾਂ ਦਾ ਚੁਰਾਸੀ ਦੇ ਗੇੜ 'ਚ ਪੈ ਜਾਣਗੇ, ਫਿਰ ਪਤਾ ਨਹੀਂ ਅਰਬਾਂ ਖਰਬਾਂ ਸਾਲ ਜੋਨੀਆਂ ਹੀ ਭੋਗਣੀਆਂ ਪੈਣਗੀਆਂ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਯੋਗ। ਜਨਮਾਂ ਜਨਮਾਂ ਦਾ ਵਿਛੋੜਾ ਪੈ ਜਾਏਗਾ, ਜਨਮਾਂ ਜਨਮਾਂ ਦੀ ਦੂਰੀ ਬਣ ਜਾਏਗੀ ਪਰਮਾਤਮਾ ਤੋਂ। ਜੇ ਇਨਸਾਨ ਹੋ ਕੇ ਬੰਦਗੀ ਨਾ ਕੀਤੀ, ਬੰਦਾ ਹੋ ਕੇ ਵੀ ਬੰਦਗੀ ਨਾ ਨਾ ਕੀਤੀ, ਫਿਰ ਦੂਸਰੀਆਂ ਜੋਨੀਆਂ 'ਚ ਹੋਣੀ ਨਹੀਂ, ਫਿਰ ਤੇ ਜਨਮਾਂ ਜਨਮਾਂ ਦਾ ਵਿਛੋੜਾ ਪੈ ਜਾਏਗਾ ਚੁਰਾਸੀ ਦੇ ਗੇੜ ਵਿੱਚ ਪੈ ਕੇ। ਫਿਰ ਇੱਕ ਇੱਕ ਕਈ ਜਨਮ ਲੰਮੀਆਂ ਉਮਰਾਂ ਵਾਲੇ ਹਨ, ਕਈ ਜਨਮ ਛੋਟੀਆਂ ਉਮਰਾਂ ਵਾਲੇ ਹਨ, ਸਾਰਿਆਂ ਦੇ ਵਿੱਚੋਂ ਨਿਕਲਣਾ ਪਏਗਾ। ਚੁਰਾਸੀ ਦਾ ਗੇੜ ਭੋਗਣ ਤੋਂ ਬਾਅਦ ਫਿਰ ਦੁਬਾਰਾ ਇਨਸਾਨੀ ਜਾਮਾ ਮਿਲੇਗਾ। ਸਤਿਗੁਰ ਕਹਿੰਦੇ ਨੇ ਜਿਹੜਾ ਇਸ ਪੌੜੀ ਤੇ ਜੋ ਨਰ ਚੂਕੇ ਜੋ ਸੋ ਆਏ ਜਾਹੇ ਦੁੱਖ ਪਾਏਗਾ।
ਚੌਰਾਸੀ ਲੱਖ ਜੋਨ ਉਪਾਈ, ਮਾਨਸ ਕੋ ਪ੍ਰਭ ਦੇ ਵਡਿਆਈ। ਇਸ ਪੌੜੀ ਤੇ ਜੋ ਨਰ ਚੂਕੇ ਸੋ ਆਏ ਜਾਏ ਦੁਖ ਪਾਏਂਦਾ। ਚੁਰਾਸੀ ਲੱਖ ਜੋਨੀਆਂ ਬਣਾਈਆਂ ਹਨ, ਸਾਰੀਆਂ ਜੋਨੀਆਂ ਦਾ ਸਰਤਾਜ ਇਨਸਾਨ ਨੂੰ ਬਣਾ ਦਿੱਤਾ ਹੈ। ਇਨਸਾਨ ਨੂੰ ਸਾਰਾ ਕੁਛ ਸੋਝੀ ਦਿੱਤੀ ਹੈ ਖੰਡ ਬ੍ਰਹਮੰਡਾਂ ਦੀ, ਸਾਰੀ ਸਮਝ ਹੈ। ਬਾਕੀ ਜੋਨੀਆਂ 'ਚ ਸਮਝ ਨਹੀਂ ਮਿਲਦੀ, ਸੋਚ ਨਹੀਂ ਮਿਲਦੀ। ਜੇ ਇਸ ਜਾਮੇ ਦੇ ਵਿੱਚ ਆ ਕੇ ਚੰਗੇ ਕਰਮ ਨਾ ਕੀਤੇ, ਭਗਤੀ ਨਾ ਕੀਤੀ, ਸਤਿਗੁਰ ਕਹਿੰਦੇ ਨੇ ਫਿਰ ਐਨੇ ਜਨਮਾਂ ਦਾ ਵਿਛੋੜਾ ਪੈ ਜਾਏਗਾ ਕਿ ਚੁਰਾਸੀ ਦੇ ਵਿੱਚ ਰਿੜਕਣਾ ਪਏਗਾ, ਚੁਰਾਸੀ ਦੇ ਵਿੱਚੋਂ ਲੰਘਣਾ ਪਏਗਾ। ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ, ਖਿਨ ਮੈਂ ਕੋੜੇ ਹੋਏ ਗਏ ਜਿਤੜੇ ਮਾਇਆ ਭੋਗ। ਮਾਇਆ ਦੇ ਭੋਗ ਜੋ ਅਸੀਂ ਭੋਗਦੇ ਹਾਂ, ਮਾਇਆ ਦੇ ਸੁੱਖ ਜੋ ਅਸੀਂ ਹੰਢਾ ਰਹੇ ਹਾਂ, ਧਨ ਦੌਲਤ ਦੇ ਮਾਇਆ ਇਹ ਨਹੀਂ ਕਿ ਇਕੱਲੀ ਪੈਸੇ ਨੂੰ ਮਾਇਆ ਕਿਹਾ ਜਾਂਦਾ ਹੈ। ਮਾਇਆ ਧੀਆਂ ਪੁੱਤਰ ਵੀ ਮਾਇਆ ਹੈ, ਜ਼ਮੀਨਾਂ ਜਾਇਦਾਦਾਂ ਵੀ ਮਾਇਆ ਹੈ, ਸੰਗੀ ਸਾਥੀ, ਕੁੜਮਾ ਕਬੀਲਾ, ਸਾਰੇ ਰਿਸ਼ਤੇਦਾਰ ਹਰ ਇੱਕ ਮਾਇਆ ਦੇ ਹੀ ਅਧੀਨ ਹਨ। ਇਹ ਮਾਇਆ ਦਾ ਹੀ ਦੂਸਰਾ ਰੂਪ ਹੈ। ਜਿਹੜੀ ਵਸਤੂ ਪਰਮਾਤਮਾ ਤੋਂ ਦੂਰ ਕਰੇ, ਉਹ ਭਾਵੇਂ ਕੋਈ ਨਾਤਾ ਹੈ, ਭਾਵੇਂ ਕੋਈ ਸ਼ੈ ਹੈ, ਵਸਤੂ ਹੈ, ਉਹ ਮਾਇਆ ਹੈ, ਉਹ ਮਾਇਆ ਦਾ ਮੋਹ ਹੈ। ਸਤਿਗੁਰ ਕਹਿੰਦੇ ਨੇ ਮਾਇਆ ਦੇ ਮੋਹ ਜਿੰਨੇ ਵੀ ਹਨ, ਜਿੰਨੇ ਵੀ ਅਸੀਂ ਮਾਇਆ ਦੇ ਭੋਗ ਭੋਗ ਰਹੇ ਹਾਂ, ਖਿਨ ਮੈਂ ਕੋੜੇ ਹੋਏ ਗਏ ਜਿਤਨੇ ਮਾਇਆ ਭੋਗ, ਇੱਕ ਖਿਨ ਦੇ ਵਿੱਚ ਸਾਰੇ ਦੁਖਦਾਈ ਹੋ ਜਾਂਦੇ ਹਨ। ਖਿਨ ਮੈਂ ਕੋੜੇ ਹੋਏ ਗਏ ਜਿਤਨੇ ਮਾਇਆ ਭੋਗ, ਵਿੱਚ ਨਾ ਕੋਈ ਕਰ ਸਕੈ ਕਿਸ ਤੈ ਰੋਵੈ ਰੋਜ। ਵਿੱਚ ਫਿਰ ਕੋਈ ਵਿਚੋਲਾ ਨਹੀਂ ਬਣਦਾ ਤੇਰੇ ਕਰਮਾਂ ਦਾ। ਕਿਸੇ ਨੇ ਇਹ ਨਹੀਂ ਕਹਿਣਾ ਕਿ ਇਹਦੇ ਕਰਮਾਂ ਦੀ ਸਜ਼ਾ ਮੈਨੂੰ ਦੇ ਦਿਓ। ਕੋਈ ਉੱਥੇ ਸਿਫਾਰਸ਼ ਨਹੀਂ ਚੱਲਣੀ, ਕੋਈ ਉੱਥੇ ਵਿਚੋਲਗਿਰੀ ਨਹੀਂ ਚੱਲਣੀ। ਵਿੱਚ ਨਾ ਕੋਈ ਕਰ ਸਕੈ ਕਿਸ ਥੈ ਰੋਵੇ ਰੋਜ। ਕਿਹਦੇ ਕੋਲ ਆਪਣੇ ਰੋਣੇ ਰੋਏਗਾ? ਕੀਤਾ ਕਛੂ ਨਾ ਹੋਵੇ ਲਿਖਿਆ ਧੁਰ ਸੰਜੋਗ। ਕੀਤਾ ਕਛੂ ਨਾ ਹੋਵੇ, ਜੋ ਤੇਰੇ ਲੇਖਾਂ ਦੇ ਵਿੱਚ ਲਿਖਿਆ ਹੈ, ਜੋ ਤੇਰੇ ਭਾਗਾਂ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਧੁਰ ਸੰਜੋਗ ਤੋਂ ਲਿਖ ਦਿੱਤਾ ਹੈ, ਹੋਏਗਾ ਉਹੀ। ਵਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਵਿਜੋਗ। ਉਹ ਵੱਡਿਆਂ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਪ੍ਰਭੂ ਦੀ ਪ੍ਰਾਪਤੀ ਹੋ ਗਈ, ਜੋ ਪ੍ਰਭੂ ਦੇ ਚਰਨਾਂ ਨਾਲ ਜੁੜ ਗਏ। ਵਡ ਭਾਗੀ ਮੇਰਾ ਪ੍ਰਭ ਮਿਲੇ ਤਾਂ ਉਤਰੇ ਸਭ ਵਿਯੋਗ, ਉਹਨਾਂ ਦੇ ਵਿਛੋੜੇ, ਉਹਨਾਂ ਦਾ ਵਿਯੋਗ ਖਤਮ ਹੋ ਜਾਏਗਾ ਜਿਨ੍ਹਾਂ ਨੂੰ ਪ੍ਰਭੂ ਦੇ ਚਰਨਾਂ ਨਾਲ ਪਿਆਰ ਪੈ ਗਿਆ, ਜਿਹੜੇ ਅਕਾਲ ਪੁਰਖ ਪਰਮਾਤਮਾ ਦੇ ਹੋ ਗਏ ਹਨ। ਨਾਨਕ ਕੋ ਪ੍ਰਭ ਰਾਖ ਲਏ ਮੇਰੇ ਸਾਹਿਬ ਬੰਦੀ ਮੋਚ। ਨਾਨਕ, ਪੰਜਵੇਂ ਨਾਨਕ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਕਹਿੰਦੇ ਹਨ, ਹੇ ਮੇਰੇ ਸਾਹਿਬ, ਮੈਨੂੰ ਰੱਖ ਲੈ, ਮੇਰੀ ਰੱਖਿਆ ਕਰ, ਮੈਨੂੰ ਬੰਧਨਾਂ ਤੋਂ ਛੁਟਕਾਰਾ ਦਵਾ ਦੇ, ਬੰਦ ਖਲਾਸੀ ਕਰ ਦੇ ਮੇਰੀ। ਜਿਹੜੇ ਸੰਸਾਰਕ ਬੰਧਨ ਹਨ, ਉਹਨਾਂ ਤੋਂ ਮੈਨੂੰ ਆਜ਼ਾਦ ਕਰਾ ਦੇ। ਨਾਨਕ ਕੋ ਪ੍ਰਭ ਰਾਖ ਲਹੇ ਮੇਰੇ ਸਾਹਿਬ ਬੰਦੀ ਮੋਚ, ਬੰਧਨਾਂ ਤੋਂ ਛੁਟਕਾਰਾ ਕਰਾਉਣ ਵਾਲੇ ਮੇਰੇ ਸਾਹਿਬ ਬੰਦੀ ਮੋਚ, ਮੈਨੂੰ ਰੱਖ ਲੈ, ਮੇਰੀ ਰੱਖਿਆ ਕਰ। ਕੱਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਚ। ਕੱਤਕ ਦੇ ਮਹੀਨੇ ਦੇ ਵਿੱਚ ਜਿਹੜੇ ਸਤਸੰਗੀ ਸਤਸੰਗ ਕਰਦੇ ਹਨ, ਜਿਸ ਤਰ੍ਹਾਂ ਕਿ ਆਪ ਅੰਮ੍ਰਿਤ ਵੇਲੇ ਹਰ ਰੋਜ਼ ਗੁਰੂ ਗੋਦੀ ਵਿੱਚ ਆ ਕੇ ਗੁਣ ਗਾਉਂਦੇ ਹੋ, ਇਸ ਤਰ੍ਹਾਂ ਜਿਨ੍ਹਾਂ ਦੇ ਹਿੱਸੇ ਇਹ ਆਇਆ ਕੱਤਕ ਹੋਏ ਸਾਧ ਸੰਗ, ਕੱਤਕ ਦਾ ਮਹੀਨਾ ਜਿਨ੍ਹਾਂ ਨੇ ਸਤਸੰਗ ਦੇ ਵਿੱਚ ਬਤੀਤ ਕੀਤਾ, ਬਿਨਸੇ ਸਭੇ ਸੋਚ, ਉਹਨਾਂ ਦੀਆਂ ਸਾਰੀਆਂ ਸੋਚਾਂ, ਉਹਨਾਂ ਦੀਆਂ ਸਾਰੀਆਂ ਚਿੰਤਾ, ਉਹਨਾਂ ਦੀ ਸਾਰੀ ਟੈਨਸ਼ਨ ਖਤਮ ਹੋ ਗਈ। ਨਾਨਕ ਕੋ ਪ੍ਰਭ ਰਾਖ ਲਹੇ ਮੇਰੇ ਸਾਹਿਬ ਬੰਦੀ ਮੋਚ, ਕੱਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।